ਚੌਵੀ ਨਵੰਬਰ ਉੱਨੀ ਸੌ ਇੱਕੀ ਨੂੰ ਡੀਸੀ ਡੰਟਨ ਨੇ ਜਲਸਾ ਰੱਖਿਆ। ਸਰਦਾਰ ਖੜਕ ਸਿੰਘ ਤੇ ਦਾਨ ਸਿੰਘ ਵਿਛੋਵਾ, ਸਰਦਾਰ ਜਸਵੰਤ ਸਿੰਘ ਝਬਾਲ ਉਸ ਜਲਸੇ ਦੇ ਵਿੱਚ ਹਾਜ਼ਰ ਹੋਏ ਨੇ ਤੇ ਕਹਿੰਦੇ ਕਿ ਸਰਦਾਰ ਜਸਵੰਤ ਸਿੰਘ ਝਬਾਲ ਤੇ ਦਾਨ ਸਿੰਘ ਵਿਛੋਵਾ ਨੇ ਵਿੱਚ ਖਲੋ ਕੇ ਤੇ ਬੋਲਣ ਦੀ ਇਜਾਜ਼ਤ ਮੰਗੀ ਵੀ ਸਾਨੂੰ ਬੋਲਣ ਦਿਓ। ਡੀਸੀ ਡੰਟਨ ਨੇ ਮਨਾ ਕਰ ਦਿੱਤਾ ਵੀ ਤੁਸੀਂ ਨਹੀਂ ਬੋਲ ਸਕਦੇ, ਤੁਹਾਡੇ ਤੇ ਰੋਕ ਹੈ। ਇਹ ਦੋਵੇਂ ਸਿੱਖ ਤੇ ਨਾਲ ਸਰਦਾਰ ਖੜਕ ਸਿੰਘ ਤੇ ਬਾਕੀ ਆਗੂ ਉੱਠ ਕੇ ਤੇ ਕੁਝ ਦੂਰੀ ਤੇ ਚਲੇ ਗਏ। ਇਹਦੇ ਵਿੱਚ ਪੰਡਤ ਦੀਨ ਦਿਆਲ ਵੀ ਹੈ ਤੇ ਡਾਕਟਰ ਸਤਪਾਲ ਵੀ ਹੈ, ਹੋਰ ਇੱਕ ਦੋ ਆਗੂ ਸਿੱਖ ਨੇ। ਇਹ ਚਾਰੇ ਪੰਜੇ ਉੱਠ ਕੇ ਇਹਨਾਂ ਨੇ ਦੂਰੀ ਤੇ ਜਾ ਕੇ ਜਲਸਾ ਲਾ ਲਿਆ ਚੌਵੀ ਨਵੰਬਰ ਉਸੇ ਦਿਨ ਹੀ। ਇਤਿਹਾਸਕਾਰ ਕਹਿੰਦੇ ਵੀ ਜਿਹੜਾ ਡੀਸੀ ਦਾ ਜਲਸਾ ਲੱਗਿਆ ਹੋਇਆ ਸੀ ਉਹਦੇ ਚੋਂ ਸਾਰੇ ਲੋਕ ਉੱਠ ਗਏ। ਉਹ ਉੱਠ ਕੇ ਜਾ ਕੇ ਸਿੱਖਾਂ ਦੇ ਜਲਸੇ ਵਿੱਚ ਬੈਠ ਗਏ, ਕਿਉਂਕਿ ਲੋਕ ਤੇ